ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ, ਸਮੈਸਟਰ ਪਹਿਲਾ ਦੇ ਪੰਜਾਬੀ ਲਾਜ਼ਮੀ ਦੇ ਇਸ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਨੂੰ ਸਿਲੇਬਸ ਵਿੱਚ ਲੱਗੀ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਤਮਗੇ ਦੀ ਵਿਆਖਿਆ ਕਰਾਂਗੇ। ਇਸ ਕਵਿਤਾ ਵਿੱਚ ਕਵਿੱਤਰੀ ਜੰਗ ਦੀ ਖਿਲਾਫਤ ਕਰਦੀ ਹੋਈ ਲਿਖਦੀ ਹੈ, ਬਹਾਦਰ ਲੋਕ ਮੇਰੇ ਦੇਸ਼ ਦੇ, ਬਹਾਦਰ ਲੋਕ ਤੇਰੇ ਦੇਸ਼ ਦੇ। ਕਵਿੱਤਰੀ ਕਹਿੰਦੀ ਹੈ ਵੀ ਮੇਰੇ ਦੇਸ਼ ਦੇ ਲੋਕ ਵੀ ਬੜੇ ਬਹਾਦਰ ਨੇ ਅਤੇ ਤੇਰੇ ਦੇਸ਼ ਦੇ ਲੋਕ ਵੀ ਬੜੇ ਬਹਾਦਰ ਨੇ। ਇਹ ਸਾਰੇ ਮਰਨ ਮਾਰਨ ਜਾਣਦੇ, ਸਿਰਾਂ ਨੂੰ ਵਾਰਨ ਜਾਣਦੇ। ਸਿਰਫ ਇਹ ਗੱਲ ਵੱਖਰੀ ਹੈ ਕਿ ਸਿਰ ਕਦੇ ਆਪਣਾ ਨਹੀਂ ਹੁੰਦਾ। ਭਾਵ ਇਹ ਸਾਰੇ ਬਹਾਦਰ ਲੋਕ ਜੋ ਦੇਸ਼ ਦੀ ਖਾਤਰ ਲੜਦੇ ਹਨ, ਇਹ ਸਾਰੇ ਮਰਨਾ ਅਤੇ ਮਾਰਨਾ ਜਾਣਦੇ ਨੇ, ਸਿਰਾਂ ਨੂੰ ਵਾਰਨਾ ਜਾਣਦੇ ਨੇ, ਭਾਵ ਕੁਰਬਾਨੀ ਦੇਣਾ ਜਾਣਦੇ ਨੇ। ਪਰ ਇਹ ਗੱਲ ਵੱਖਰੀ ਹੁੰਦੀ ਆ ਵੀ ਕਦੇ ਸਿਰ ਆਪਣਾ ਨਹੀਂ ਹੁੰਦਾ, ਭਾਵ ਦੂਜੇ ਦਾ ਸਿਰ ਵੱਢਣ ਦਾ ਪੂਰਾ ਯਤਨ ਕੀਤਾ ਜਾਂਦਾ ਹੈ। ਇਨਸਾਨ ਦੀ ਇੱਕ ਲਾਸ਼ ਹੁੰਦੀ ਹੈ, ਪਰ ਖੁਦਾ ਦੀ ਲਾਸ਼ ਨਹੀਂ ਹੁੰਦੀ। ਅਤੇ ਜਦੋਂ ਵੀ ਇਨਸਾਨ ਵਿਚਲੇ ਰੱਬ ਦਾ ਟੁਕੜਾ ਮਰੇ, ਉਸ ਦੀ ਕਦੇ ਬਦਬੂ ਨਹੀਂ ਆਉਂਦੀ। ਵਿਦਿਆਰਥੀਓ, ਕਵਿੱਤਰੀ ਨੇ ਬਹੁਤ ਹੀ ਵੱਡੀ ਗੱਲ ਕਹੀ ਹੈ। ਇਨਸਾਨ ਦੀ ਲਾਸ਼ ਹੁੰਦੀ ਹੈ, ਭਾਵ ਜਦੋਂ ਇੱਕ ਇਨਸਾਨ ਮਰਦਾ ਤਾਂ ਉਹਦੀ ਲਾਸ਼ ਹੁੰਦੀ ਆ, ਪਰ ਖੁਦਾ ਦੀ ਲਾਸ਼ ਨਹੀਂ ਹੁੰਦੀ। ਜਦੋਂ ਕਿਸੇ ਇਨਸਾਨ ਦੇ ਵਿੱਚੋਂ ਖੁਦਾ ਮਰ ਜਾਵੇ, ਰੱਬ ਦੀ ਹੋਂਦ ਹੀ ਖਤਮ ਹੋ ਜਾਵੇ, ਤਾਂ ਉਹਦੀ ਕੋਈ ਲਾਸ਼ ਨਹੀਂ ਹੁੰਦੀ ਅਤੇ ਨਾ ਹੀ ਪਤਾ ਲੱਗਦਾ ਵੀ ਉਸ ਇਨਸਾਨ ਦੇ ਅੰਦਰ ਰੱਬ ਜਿਉਂਦਾ ਹੈ ਕਿ ਮਰਿਆ ਹੈ। ਅਤੇ ਜਦੋਂ ਵੀ ਇਨਸਾਨ ਵਿੱਚ ਰੱਬ ਦਾ ਟੁਕੜਾ ਮਰੇ, ਉਸ ਦੀ ਕਦੇ ਬਦਬੂ ਨਹੀਂ ਆਉਂਦੀ। ਅਤੇ ਜਦੋਂ ਵੀ ਕਿਸੇ ਇਨਸਾਨ ਦੇ ਵਿੱਚੋਂ ਰੱਬ ਮਰ ਜਾਂਦਾ ਹੈ, ਰੱਬ ਖਤਮ ਹੋ ਜਾਂਦਾ ਹੈ, ਤਾਂ ਕਦੇ ਵੀ ਬਦਬੂ ਨਹੀਂ ਆਉਂਦੀ। ਪਤਾ ਹੀ ਨਹੀਂ ਲੱਗਦਾ ਵੀ ਉਹਦੇ ਅੰਦਰ ਰੱਬ ਜਿਉਂਦਾ ਹੈ ਜਾਂ ਮਰ ਚੁੱਕਾ ਹੈ। ਮਹਿਬੂਬ ਕਿਸੇ ਦਾ ਕੋਈ ਨਹੀਂ, ਬਿਲਕੁਲ ਰਕੀਬ ਦਾ ਖਤਰਾ ਨਹੀਂ ਅਤੇ ਨਾ ਹੀ ਖਤਰਾ ਕਿਸੇ ਦਰਦ ਦਾ, ਨਾ ਹੀ ਕਿਸੇ ਦਾ ਕੋਈ ਮਹਿਬੂਬ ਹੈ, ਭਾਵ ਸਾਂਝਾ ਕਾਰਨ ਹੈ ਕੋਈ, ਅਤੇ ਨਾ ਹੀ ਕੋਈ ਰਕੀਬ ਦਾ ਖਤਰਾ। ਰਕੀਬ ਹੁੰਦਾ ਵੀ ਜਦੋਂ ਕਿਸੇ ਇੱਕ ਇਨਸਾਨ, ਇੱਕ ਲੜਕੀ ਨੂੰ ਦੋ ਲੜਕੇ ਜਾਂ ਦੋ ਬੰਦੇ ਚਾਹੁੰਦੇ ਹੋਣ, ਤਾਂ ਦੋਨੋਂ ਲੜਕੇ ਜਾਂ ਬੰਦੇ ਇੱਕ ਦੂਜੇ ਦੇ ਰਕੀਬ ਹੁੰਦੇ ਹਨ। ਕਵਿੱਤਰੀ ਕਹਿੰਦੀ ਹੈ ਵੀ ਇਹਨਾਂ ਦਾ ਕੋਈ ਨਿੱਜੀ ਵੈਰ ਨਹੀਂ ਇੱਕ ਦੂਜੇ ਨਾਲ। ਜਦੋਂ ਦੋ ਫੌਜੀ ਸਿਪਾਹੀ ਆਪਸ 'ਚ ਲੜਦੇ ਨੇ, ਤਾਂ ਉਹਨਾਂ ਦਾ ਕੋਈ ਵੀ ਆਪਸ ਨਿੱਜੀ ਵੈਰ ਨਹੀਂ ਹੁੰਦਾ ਅਤੇ ਨਾ ਹੀ ਕੋਈ ਉਹਨਾਂ ਦਾ ਰਕੀਬ ਦਾ ਖਤਰਾ ਹੁੰਦਾ ਹੈ, ਨਾ ਹੀ ਕੋਈ ਇੱਕ ਦੂਜੇ ਨੂੰ ਨਿੱਜੀ ਤੌਰ 'ਤੇ ਦਰਦ ਦਿੰਦਾ ਏ। ਸਿਰਫ ਜਿਹੜੀ ਲੀਕ ਵੱਡੀ ਏ, ਇਹ ਉਹਦਾ ਅਪਮਾਨ ਕਰਦੀ ਹੈ। ਲੀਕ ਵੱਡੀ ਕਿਹੜੀ? ਜਿਹੜੀ ਸਰਹੱਦਾਂ, ਜਿਹੜੀ ਹੱਦਬੰਦੀ ਆ, ਹੱਦਾਂ ਬਣੀਆਂ ਦੇਸ਼ਾਂ ਦੀਆਂ, ਇਹੀ ਉਹਦਾ ਅਪਮਾਨ ਹੁੰਦਾ ਆ ਜਦੋਂ ਕੋਈ ਉਹਨੂੰ ਪਾਰ ਕਰਦਾ ਆ।
ਇਹ ਲੀਹ ਮੇਟ ਦੇ ਕਿ ਲੀਕ ਜੋ ਸਰਬੱਤ ਦੇ ਮੇਚੇ ਨਹੀਂ ਆਉਂਦੀ। ਸੋ ਇਹ ਹੱਦਾਂ ਹੀ ਖਤਮ ਕਰ ਦਿੱਤੀਆਂ ਜਾਣ, ਸਰਹੱਦਾਂ ਹੀ ਖਤਮ ਕਰ ਦਿੱਤੀਆਂ ਜਾਣ, ਜੋ ਸਰਬੱਤ ਦੇ ਭਲੇ ਦੇ ਮੇਚੇ ਨਹੀਂ ਆਉਂਦੀ, ਭਾਵ ਸਰਬੱਤ ਦੇ ਭਲੇ ਦੇ ਵਿਰੋਧ ਵਿੱਚ ਖੜ੍ਹਦੀ ਹੈ। ਜੋ ਸਾਰੀ ਜਿੱਤ ਵੀ ਨਿਰਵਿਘਨ ਹੈ ਅਤੇ ਸਾਰਾ ਜਸ਼ਨ ਵੀ ਨਿਰਵਿਘਨ ਹੈ। ਸੋ ਇਹ ਜਿੱਤ ਅਤੇ ਜਸ਼ਨ ਕਿਸੇ ਵੀ ਕਾਰਨ ਜਾਂ ਕਿਸੇ ਵੀ ਕੰਮ ਨਹੀਂ, ਜੇਕਰ ਇਹ ਲੀਕਾਂ ਮਿਟਦੀਆਂ ਹੀ ਨਹੀਂ। ਵਕਤ ਮੁਸਕਰਾ ਰਿਹਾ ਹੈ ਅਤੇ ਇਹਨਾਂ ਦੀ ਛਾਤੀ 'ਤੇ ਲਾ ਰਿਹਾ ਹੈ ਨਪੁੰਸਕ ਬਹਾਦਰੀ ਦੇ ਕਈ ਤਗਮੇ। ਵਿਦਿਆਰਥੀਓ, ਕਵਿੱਤਰੀ ਅੰਤ ਵਿੱਚ ਕਹਿੰਦੀ ਹੈ, ਜੇਕਰ ਕੋਈ ਜਿੱਤ ਪ੍ਰਾਪਤ ਕਰਦਾ ਹੈ, ਇਹ ਜਿੱਤ ਨਹੀਂ ਮੰਨੀ ਜਾ ਸਕਦੀ। ਕਿਸੇ ਦੇ ਕਤਲ ਦੇ ਉੱਤੇ ਜਿੱਤ ਕੋਈ ਬਹਾਦਰੀ ਨਹੀਂ, ਸਗੋਂ ਇਹ ਨਪੁੰਸਕਤਾ ਵਾਲੀ ਬਹਾਦਰੀ ਹੈ। ਸੋ ਵਿਦਿਆਰਥੀਓ, ਇਸ ਕਵਿਤਾ ਵਿੱਚ ਕਵਿੱਤਰੀ ਸਰਹੱਦ ਉੱਪਰ ਲੜਦੇ ਫੌਜੀਆਂ ਨੂੰ ਮਿਲੇ ਤਮਗਿਆਂ ਦੀ ਮਹੱਤਤਾ ਨੂੰ ਵਿਅੰਗ ਨਾਲ ਚਿੱਤਰਦੀ ਹੈ। ਉਸ ਅਨੁਸਾਰ ਸਰਹੱਦ ਉੱਪਰ ਦੋਹਾਂ ਦੇਸ਼ਾਂ ਦੇ ਖੜ੍ਹੇ ਸਿਪਾਹੀ ਆਪਣੀਆਂ ਜਾਨਾਂ ਤੱਕ ਵਾਰ ਦਿੰਦੇ ਹਨ, ਭਾਵੇਂ ਕਿ ਉਹ ਆਪਣੀ ਸੋਚ ਦੇ ਮਾਲਕ ਨਹੀਂ ਹੁੰਦੇ, ਭਾਵ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਦਾ ਕੋਈ ਨਿੱਜੀ ਵੈਰ ਹੈ ਜਾਂ ਜਿਨ੍ਹਾਂ ਨੂੰ ਮਾਰ ਰਹੇ ਹਨ ਉਹ ਕੌਣ ਹੈ। ਦੇਸ਼ ਜਿੱਤਦੇ ਹਾਰਦੇ ਹਨ, ਜਿੱਤਣ ਵਾਲਿਆਂ ਦੀਆਂ ਛਾਤੀਆਂ ਉੱਪਰ ਬਹਾਦਰੀ ਦੇ ਤਮਗੇ ਲੱਗਦੇ ਹਨ। ਇਹਨਾਂ ਤਮਗਿਆਂ ਨੂੰ ਅੰਮ੍ਰਿਤਾ ਪ੍ਰੀਤਮ ਨੇ ਨਪੁੰਸਕ ਬਹਾਦਰੀ ਦੇ ਤਮਗੇ ਕਿਹਾ ਹੈ। ਮੂਲ ਰੂਪ ਵਿੱਚੋਂ ਉਸ ਦੀ ਇਹ ਕਵਿਤਾ ਜੰਗ ਦੇ ਖਿਲਾਫ ਹੈ।